ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਮੇਰੇ ਚੈਨਲ ਦਾ ਨਾਮ ਹੈਗਾ ਸੇਖੋਂ ਟੀਵੀ ਵਲੌਗ ਤਰੇਹਠ ਚੁਤਾਲੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ। Please support me. ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਇੱਧਰ ਦੇਖੋ ਜੀ, ਜਪਨੂਰ ਹੋ ਰਿਹਾ ਰੈਡੀ। ਕਿੱਥੇ ਚੱਲਿਆ? ਕਿਹਦੇ ਕੋਲੇ ਪੜ੍ਹਦਾ ਟਿਊਸ਼ਨ? ਕਿਹੜੀ ਪੂਜੀ ਕੋਲੇ? ਪਾਣੀ ਵਾਲੀ ਬੋਤਲ ਨਹੀਂ ਲੈ ਕੇ ਜਾਣੀ। ਤੂੰ ਵੀ ਜਾਣਾ ਸਰਬਜੀਤ? ਤੂੰ ਜਾਣਾ? ਇਹ ਜਾਂਦੇ ਗੁਰਦੁਆਰਾ ਸਾਹਿਬ ਟਿਊਸ਼ਨ ਤੇ।
ਥੋੜਾ ਪਾਣੀ ਪੀਣਾ ਮੰਮਾ।
ਚਲੋ ਚਲੇ।
ਮੰਮਾ, ਪਾਣੀ ਦੀ।
ਜਪਨੂਰ ਕਿਵੇਂ ਚਲੋ ਤੂੰ ਤੂੰ ਤੇ ਬਾਤੇ ਤਾਂ ਤੜੇ। ਇੱਧਰ ਦੇਖੋ। ਹੋ ਜਪਨੂਰ ਦੀ ਮੰਮੀ ਜਪਨੂਰ ਨੂੰ ਚੜਾਉਣ ਗਈ ਆ। ਚਾਚੀ ਹੁਣਾਂ ਨਾਲ ਟਿਊਸ਼ਨ ਤੇ ਜਾਂਦਾ ਉਹ। ਦੇਖੋ ਉੱਧਰ। ਉਹਨਾਂ ਨਾਲ ਚੜਾਤਾ।
ਮੈਂ ਬਣਾਉਣੀ ਆ ਪੀਲੀ ਮੂੰਗੀ ਦੀ ਦਾਲ। ਚੰਗੀ ਤਰ੍ਹਾਂ ਧੋ ਲਾਂਗੇ ਇਹਨਾਂ ਨੂੰ ਦੋ ਤਿੰਨ ਵਾਰੀ ਪਾਣੀ ਨਾਲ। ਮੇਰੀ ਮੱਝ ਵੀ ਰਿੰਗੀ ਜਾਂਦੀ ਧਾਰ ਨੂੰ, ਟਾਈਮ ਨਾਲ ਹੀ ਲੱਗ ਜਾਂਦੀ ਹੈ। ਇੱਧਰ ਪਾਣੀ ਗਰਮ ਹੋ ਗਿਆ ਸੀ ਮੇਰਾ, ਹੁਣ ਇਹਦੇ 'ਚ ਦਾਲ ਪਾ ਦਿੰਦੇ ਆਪਾਂ। ਕੁੱਕਰ 'ਚ ਦਾਲ ਸਵਾਦ ਨਹੀਂ ਬਣਦੀ, ਪੂਰੀ ਗੈਸ ਜਿਹੀ ਬਣ ਜਾਂਦੀ ਉਹਦੇ 'ਚ ਤਾਂ। ਖੁੱਲ੍ਹੇ ਭਾਂਡੇ 'ਚ ਵਧੀਆ ਬਣ ਜਾਂਦੀ ਹੁੰਦੀ। ਇਹਦੇ ਵਿੱਚ ਪਾ ਦਿੰਦੇ ਆਪਾਂ ਲੂਣ ਮਿਰਚ, ਬੇਸਿਕ ਜਿਹੇ ਮਸਾਲੇ ਪਾਵਾਂਗੇ। ਮਿਰਚ ਪਾਤੀ, ਨਮਕ ਦੋ ਚਮਚ, ਹਲਦੀ ਅੱਧਾ ਚਮਚ ਪਾਤੀ। ਠੀਕ ਹੈ ਜੀ। ਇਹਦੇ 'ਚ ਪਾ ਦਾਂਗੇ ਘਿਓ। ਉਬਾਲ ਆਉਣ ਤੱਕ ਰਿੰਗੀ ਰੱਖਾਂਗੇ, ਫਿਰ ਢੱਕ ਦੇਵਾਂਗੇ। ਜਦੋਂ ਉਬਾਲ ਆ ਗਿਆ ਇਹਨੂੰ ਵਧੀਆ ਬਣ ਜੂਗੀ।
ਚੁੱਕਿਆ ਜੀ ਪੰਜ ਤੇ ਆਪਣਾ ਹੋ ਗਿਆ ਟਾਈਮ ਚਾਹ ਦਾ। ਇੱਧਰ ਦੀਦੀ ਕਹਿੰਦੀ ਚਾਹ ਨਹੀਂ ਅੱਜ ਚੰਗੀ ਬਣੀ ਸੀਗੀ ਦੋ ਵਾਲੀ, ਕਾਲੀ ਕਾਲੀ ਜੀ ਸੀ।
ਸਵਾਦ ਨਹੀਂ ਬਣੀ, ਕਾਲੀ ਕਾਲੀ ਜੀ।
ਹੁਣ ਇਹ ਚਾਹ ਆਪ ਬਣਾ ਕੇ ਲਿਆਈ ਹੈ, ਦੇਖੋ। ਇੱਧਰ ਨੁਕਸਾਨ ਹੋ ਚੱਲਿਆ, ਚਾਹ ਡੁੱਲ ਗਈ ਸੀਗੀ, ਬਚ ਗਈ। ਹੁਣ ਆਪਾਂ ਦਾਲ ਨੂੰ ਲਾਉਣਾ ਤੜਕਾ। ਉਹਦੇ ਵਾਸਤੇ ਆਪਾਂ ਪਿਆਜ਼ ਲਿਆਂਦਾ, ਹੁਣ ਆਪਾਂ ਉਹਦੇ ਵਾਸਤੇ ਪਿਆਜ਼ ਚੀਰਾਂਗੇ।
ਅਦਰਕ ਪਿਆਜ਼ ਲਿਆਂਦਾ।
ਹੋਰ ਸੁਣਾ, ਗੱਲਬਾਤ ਇੱਧਰ ਆਪਾਂ ਜਪਨੂਰ ਦੀ ਵਰਦੀ ਦਿੱਤੀ ਧੋ, ਪਾਤੀ ਸੁੱਕਣੇ।
ਧਾਰਾਂ ਕੱਢ ਬਸ, ਮੱਝ ਵਾਜਾਂ ਮਾਰੀ ਜਾਂਦੀ ਹੈ।
ਹੁਣ ਮੱਝ ਧੋਣੀ।
ਤੂੰ ਚੀਰ ਲਾ ਤੜਕਾ, ਦਾਲ ਵੇਖੀ ਥੱਲੇ ਨਾ ਲੱਗ ਜੇ।
ਆਹ ਦੇਖੋ ਚਿੜੀ।
ਆਹ ਚਿੜੀ ਸਾਡੀ ਬਾਰੀ ਰੋਜ਼ ਖੜਕਾਉਂਦੀ ਆ। ਪਤਾ ਨਹੀਂ ਕੀ ਇਹਦਾ ਨਾਤਾ ਰਿਸ਼ਤਾ ਨਾਤਾ ਸਾਡੇ ਨਾਲ ਪਿਛਲੇ ਜਨਮ ਦਾ। ਇਹ ਜਦੋਂ ਬੋਲਦੀ ਹੈ ਨਾ,
ਇਹ ਬਹੁਤ ਘੱਟ ਵੇਖਦੇ ਆ ਪੰਛੀ ਵੇਖਣ ਮਿਲਦੇ ਆ।
ਜਦੋਂ ਇਹ ਆਹ ਚੈ- ਚਹਿਕਦੀ ਹੈ ਨਾ, ਉਦੋਂ ਪਤਾ ਕੀ ਕਰਦੀ? ਟੂਈ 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 ਐਂ ਕਰਦੀਆਂ ਇਹ।
ਇੱਧਰ ਦੇਖੋ, ਪਸ਼ੂ ਢਾਂਡਾ ਸਾਂਭ ਕੇ ਆਪਦਾ ਰੈਡੀ ਹੋ ਕੇ ਆ ਗਏ ਹਨਾ।
ਪਰੇ ਖਾਈ।
ਇੱਧਰ ਦੀਦੀ ਸਰਬਜੋਤ ਨੂੰ ਆਨੇ ਕੱਢਦੀ ਹੋਈ।
ਆਨੇ ਕੱਢਦੀ ਆਨੇ ਤਾਂ ਮੈਂ ਸਾਡੇ Rukhale ਦੇ ਬੰਦਿਆਂ ਨੂੰ ਕੱਢਣੇ ਆ। ਤੀਆਂ ਦਾ ਪ੍ਰੋਗਰਾਮ ਕਰਾਇਆ, ਬੁੜੀਆਂ ਨਾਲੋਂ ਜ਼ਿਆਦਾ ਉੱਥੇ ਬੰਦੇ ਸੀਗੇ। ਉਹ ਦੱਸੋ ਕੀ ਕਰਦੇ ਸੀ ਉੱਥੇ?
Rukhale ਵਾਲਿਓ ਜਵਾਬ ਦੇ ਦਿਓ ਹੁਣ।
Rukhale ਵਾਲੇ ਕੀ ਜਵਾਬ ਦੇਣ, ਚੰਗੀਆਂ ਹੁੰਦੀਆਂ ਬੁੜੀਆਂ ਦਾ ਰੋੜੇ ਲੈ ਕੇ ਮਗਰ ਪਾਏ ਨੂੰ। ਤੁਸੀਂ ਦੱਸੋ ਇੱਥੇ ਕੀ ਲੈਣਾ ਆ? ਗਲਤ ਆ ਕੰਮ ਇਹ ਜਿਹੜਾ ਬੁੜੀਆਂ ਦਾ ਪ੍ਰੋਗਰਾਮ ਆ ਭਰਾਵਾ, ਉਹਨਾਂ ਨੂੰ ਕਰ ਲੈਂਦੇ ਕਰੋ ਸ਼ੁਗਲ ਮੇਲਾ। ਉੱਥੇ ਦੱਸੋ ਕੀ ਅੰਬ ਚੂਪਣ ਜਾਂਦੇ ਆ ਤੁਸੀਂ? ਘਰੇ ਬਹਿ ਜਾ ਕਰੋ ਦਸ ਮਿੰਟ। ਉਹੀ ਬੁੜੀਆਂ ਤੁਹਾਡੇ ਘਰੇ ਜਿਹੜੀਆਂ ਲੋਕਾਂ ਦੇ ਘਰਾਂ 'ਚ ਆ। ਐਡਾ ਹੀ ਸ਼ੌਂਕ ਹੁੰਦਾ ਮਾਵਾਂ ਭੈਣਾਂ ਦੇਖਣ ਦਾ ਤੇ ਆਪਦੀਆਂ ਨੂੰ ਠੱਲ ਕੇ ਦਸ ਮਿੰਟ ਵੇਖ ਲਿਆ ਕਰੋ। ਖੜ ਜਾਓ ਇੱਥੇ ਤੁਹਾਨੂੰ ਵੇਖਣਾ ਆਉਂਦਾ।
ਆਏ ਲਾਤੀ ਤੇਰੇ।
ਚੰਗਾ ਹੋ ਗਿਆ ਆਪਾਂ ਨਹੀਂ ਗਈਆਂ। ਸਾਰਾ ਸਾਰਾ Rukhale ਲੱਕੜੀ ਖਾਨਾ ਉੱਥੇ। ਮੈਂ ਮੈਨੂੰ ਨਾ ਵੀਡੀਓ ਦੇਖ ਕੇ ਬਹੁਤ ਗੁੱਸਾ ਆਇਆ ਬੰਦਿਆਂ ਤੇ।
ਆਪਾਂ ਗੰਢੇ ਲੈ ਕੇ ਜਾਣੇ ਸੀ, ਗੰਢੇ ਮਾਰਨੇ ਸੀ ਉਹਨਾਂ ਦੇ। ਆਇਓ ਜੇ। ਆਹ ਵਾਲੇ ਗੰਢੇ ਲੈ ਕੇ ਜਾਣੇ ਸੀ, ਐ
ਇੱਧਰ ਦੇਖੋ,
ਪ੍ਰੀਤੀ ਦੀਦੀ ਕਹਿੰਦੀ
ਮਾਰਦੇ ਦੂਰੋਂ
ਉੱਥੇ ਪਤਾ ਐ ਬੈਠੇ ਸੀਗੇ ਜਿਵੇਂ ਉਹ ਨੀ ਡਾਂਸਰਾਂ ਨੀ ਨੱਚਦੀਆਂ ਹੁੰਦੀਆਂ, ਤੇ ਕੰਧਾਂ ਤੇ ਚੜ੍ਹ ਚੜ੍ਹ ਬੈਠੇ ਸੀਗੇ।
ਗੰਢੇ ਲੈ ਕੇ ਜਾਣੇ।
ਦੱਸੋ ਵੀ ਫਿਰ ਪ੍ਰੋਗਰਾਮ ਹੀ ਨਾ ਕਰਾਓ ਜਾਂ ਆਹ ਨਮੂਨਾ ਹੀ ਕਰਨਾ ਤੁਸੀਂ ਉੱਥੇ ਬਹਿ ਕੇ। ਮੂੰਹ ਤਾਂ ਬੁੜੀਆਂ ਦਾ ਮੇਲਾ, ਬੁੜੀਆਂ ਦਾ ਮੇਲਾ, ਤੇ ਬੰਦੇ ਉੱਥੇ ਕੀ ਬਾਜੇ ਵਜਾਉਣ ਗਏ ਸੀ।
ਆਏ ਲਾਦੀ ਰੇ।
ਇੱਧਰ ਦੇਖ ਹੱਸਦਾ।
ਘਰੇ ਬਹਿ ਸੇਕੀ ਨਾਲ ਉਹ ਵੀ ਤਾਂ ਤੁਰੇ ਫਿਰਦੇ ਆ। ਇੱਕ ਦਿਨ ਜੇ ਨਾ ਜਾਂਦੇ ਘਰੋਂ ਬਾਹਰ ਤਾਂ ਫਿਰ ਕਿੱਡੀ ਗੱਲ ਸੀ।
ਸਹੀ ਗੱਲ ਆ। ਆਏ ਲਾਦੀ ਤੇਰੇ।
ਕੋਈ ਬੁੜੀ ਵਿਚਾਰੇ ਸੰਗ ਦੀ ਮਾਰੀ ਕੋਈ ਨਹੀਂ ਗਈ।
ਆਏ ਲਾਦੀ ਤੇਰੇ।
ਹੱਤ ਹੋਈ ਪਈ ਜਮਾਂ ਲੋਕਾਂ ਦੀ।
ਆਏ ਲਾਦੀ ਤੇਰੇ।
ਹਾਏ ਅੱਲਾ ਲਾਤੀ ਸੀ।
ਇੱਧਰ ਦੇਖੋ ਸਰਬਜੋਤ ਦੀ ਮੰਮੀ ਨੂੰ ਕਹਿੰਦਾ ਲਾਤੀ ਸਿਰੇ।
ਲਾਉਣੀ ਸੀ ਸਿਰੇ। ਕੱਲ ਅਸੀਂ ਮਾਂ ਪੁੱਤ ਗਏ ਸੈਰ ਕਰਨ ਤੇ ਉੱਥੇ ਨਿਕਲਿਆ ਸੱਪ। ਮੋਟਾ ਵਾਲਾ, ਮੋਟਾ ਵਾਲਾ।
ਇੱਧਰ ਪ੍ਰੀਤੀ ਦੀਦੀ ਆਈ ਸੀ ਭਿੰਡੀਆਂ ਚੀਰਨ।
ਮੈਂ ਡਰ ਗਈ। ਸਰਬਜੀਤ ਮੈਨੂੰ ਕਹਿੰਦਾ, ਮੰਮੀ ਐ ਥੋੜੀ ਘਬਰਾਈਦਾ ਹੁੰਦਾ, ਇਹ ਕਿਹੜਾ ਆਪਣੇ ਮਗਰ ਆਉਂਦਾ।
ਵੇਖੋ ਭਿੰਡੀਆਂ ਚੀਰੀਆਂ ਗਈਆਂ, ਹੁਣ ਦੀਦੀ ਪਿਆਜ਼ ਚੀਰੀ ਜਾਂਦੇ ਆ। ਇਸ ਤਰ੍ਹਾਂ ਲਾਉਣਗੇ ਜਾ ਕੇ ਤੜਕਾ।
ਤੜਕਾ।
ਆਉਂਦੀ ਫੋਟੋ ਪ੍ਰੀਤੀ ਦੀ?
ਹੂੰ, ਆਈ ਜਾਂਦੀ ਆ।
ਤੇ ਅਸੀਂ ਵਿਹਲੀਆਂ ਹੋ ਗਈਆਂ, ਦੀਦੀ ਸਬਜ਼ੀ ਧਰਨੀ ਆ ਬਸ। ਦੀਦੀ ਸਾਰਿਆਂ ਨੂੰ
ਵਿਹਲੇ ਕੰਮ ਨਹੀਂ, ਵਿਹਲੇ ਕੰਮ ਵਿਹਲੇ ਕੰਮ ਨਹੀਂ ਬਈ ਜਾ ਕੇ ਝਾੜੂ ਮਾਰੋ,
ਨਾ ਝਾੜੂ ਕਾ ਮਾਰੀ ਸੁੱਕ ਕੇ ਲਾਇਆ ਸਾਨੂੰ ਝਾੜੂ। ਰੋਟੀਆਂ ਪਕਾਉਣੀਆਂ,
ਝਾੜੂ ਮਾਰ ਕੇ ਗੋਹਾ ਸੁੱਟੋ।
ਆਹ ਮੁੰਡਾ ਅੱਜ ਸਕੂਲ ਨਹੀਂ ਗਿਆ, ਟਿਊਸ਼ਨ ਗਿਆ ਸੀ।
ਤੂੰ ਮੇਰੇ ਨਾਲ ਸੈਰ ਕਰ ਲਈਆਂ।